ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਜਿਹੜਾ ਆਪਾਂ ਸਹਿਜ 'ਚ ਬੈਠ ਕੇ ਆਨੰਦ ਨਾਲ ਨਾਮ ਜਪਦਿਆਂ ਲਾਹਾ ਲਿਆ, ਮਹਾਰਾਜ ਨੇ ਆਪਾਂ ਨੂੰ ਅੰਮ੍ਰਿਤ ਵੇਲਾ ਬਖਸ਼ਿਆ। ਮਹਾਰਾਜ ਸੱਚੇ ਪਾਤਸ਼ਾਹ ਫਰਮਾਨ ਕਰਦੇ ਨੇ, ਅੰਤਰ ਕੀ ਗਤ ਜਾਣੀਐ ਗੁਰ ਮਿਲੀਏ ਸੰਕ ਉਤਾਰ, ਮਾਇਆ ਜਿਤ ਘਰ ਜਾਈਐ ਤਿਤ ਜੀਵਦਿਆ ਮਰ ਮਾਰ। ਕਹਿੰਦੇ ਵੀ ਅੰਦਰ ਦਾ ਸ਼ੰਕਾ ਉਤਰਿਆ ਕਿਵੇਂ? ਜਦੋਂ ਸ਼ਬਦ ਗੁਰੂ ਨਾਲ ਮਿਲਾਪ ਹੋਇਆ, ਜਦੋਂ ਉਹ ਸ਼ਬਦ ਗੁਰੂ ਆਪਣੇ ਆਪਾਂ ਨੂੰ ਸੁਣਨ ਲੱਗ ਗਏ, ਉਦੋਂ ਕਹਿੰਦੇ ਮਨ ਦਾ ਸ਼ੰਕਾ ਉਤਰਿਆ। ਜਿਹੜਾ ਭਰਮ ਪਾਇਆ ਸੀ ਮਾਇਆ ਨੇ, ਉਸ ਮਾਇਆ ਤੋਂ, ਵਿਚਾਰਾਂ ਤੋਂ ਅਤੀਤ ਹੋਇਆ ਤੇ ਸ਼ਬਦ ਤੇ ਟੇਕ ਲੱਗ ਗਈ। ਫਿਰ ਕਹਿੰਦੇ ਵੀ ਜਿਹੜਾ ਇਹ ਮਨ ਮਰਿਆ ਪਿਆ ਸੀ ਵਿਚਾਰਾਂ ਦੇ ਵਿੱਚ, ਹੁਣ ਪਤਾ ਲੱਗ ਗਿਆ ਵੀ ਮਰਨਾ ਕਿਵੇਂ ਹੈ, ਜਿਉਂਦੇ ਜੀ ਮਰਨਾ ਨਾ। ਮਹਾਰਾਜ ਕਹਿੰਦੇ ਮੋਇਆ ਜਿਤ ਘਰ ਜਾਈਏ ਤਿਤ ਜੀਵਦਿਆਂ ਮਰ ਮਾਰ। ਕਹਿੰਦੇ ਇਸ ਕਰਕੇ ਘਰ ਤਾਂ ਉਦੋਂ ਹੀ ਜਾ ਸਕਦੇ ਆ ਨਾ ਜਦੋਂ ਸ਼ਬਦ ਦੁਆਰਾ ਇੱਧਰ ਮਨ ਨੂੰ ਮਾਰ ਲਿਆ ਤੇ ਵਿਚਾਰ ਥਾਟਸ ਖਤਮ ਕਰ ਲਏ ਤੇ ਆਪਾਂ ਨੂੰ ਮਾਲਕ ਦਾ ਗਿਆਨ ਹੋ ਗਿਆ ਸੱਚੇ ਪਾਤਸ਼ਾਹ ਦਾ। ਫਿਰ ਕਹਿੰਦੇ ਅਨਹਦ ਸ਼ਬਦ ਸੁਹਾਵਣੇ ਪਾਈਐ ਗੁਰ ਵਿਚਾਰ, ਅਨਹਦ ਬਾਣੀ ਪਾਈਐ ਤੈ ਹਉਮੈ ਹੋਏ ਵਿਨਾਸ਼। ਹੁਣ ਕਹਿੰਦੇ ਅਨਹਦ ਬਾਣੀ ਅੰਦਰੋਂ ਪ੍ਰਗਟ ਹੋ ਗਈ। ਜਿਹੜੇ ਮਾਲਕ ਦੀ ਮੁਖ ਦੀ ਆਵਾਜ਼ ਹੈ, ਜਿਹੜਾ ਕਿਸੇ ਵੀ ਤਾਲ ਦੇ ਨਾਲ ਤਾਲ ਵਜਾਇਆਂ ਪ੍ਰਗਟ ਨਹੀਂ ਹੋ ਰਹੀ, ਜਿਹੜੀ ਨਿਰੰਤਰ ਚੱਲ ਰਹੀ ਹੈ। ਕਹਿੰਦੇ ਉਹ ਸ਼ਬਦ ਸੁਹਾਵਣੇ ਅੰਦਰ ਪ੍ਰਗਟ ਹੋ ਗਏ, ਕਿਉਂਕਿ ਗੁਰੂ ਨਾਲ ਵਿਚਾਰ ਕੀਤੀ ਨਾ ਆਪਾਂ, ਹੁਣ ਸਹਿਜ ਸਿਮਰਨ ਕਰਕੇ ਅੰਤਰਗਤ ਬੈਠੇ ਤੇ ਜਿਹੜਾ ਸ਼ਬਦ ਚੱਲ ਰਿਹਾ ਸੀਗਾ ਉਹਦੇ ਵਿੱਚ ਅਭੇਦ ਹੋ ਕੇ ਬੈਠੇ ਤੇ ਗੁਰੂ ਦੀ ਟੇਕ ਰੱਖੀ। ਤੇ ਮਹਾਰਾਜ ਕਹਿੰਦੇ ਵੀ ਉਹ ਸ਼ਬਦ ਪ੍ਰਗਟ ਹੋਣ ਨਾਲ, ਅਨਹਦ ਬਾਣੀ ਪ੍ਰਗਟ ਹੋਣ ਨਾਲ, ਜਿਹੜੀ ਹਉਮੈ ਹੈ, ਜਿਹੜੀ ਸਾਨੂੰ ਮਾਇਆ ਜਿਹੜੀ ਸੂਖਮ ਹੈ, ਜਿਹੜੀ ਸਾਨੂੰ ਆਪਣੇ ਨਾਲ ਜੋੜਦੀ ਹੈ ਤੇ ਸੰਸਾਰੀ ਕਰਮ ਦੇ ਨਾਲ ਜਦੋਂ ਅਸੀਂ ਖੇਡਦੇ ਹਾਂ ਤੇ ਇੱਥੇ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਸਾਡੇ ਅੰਦਰ ਮੈਂ ਆ ਜਾਂਦੀ ਹੈ ਵੀ ਅਸੀਂ ਇਹ ਸਾਰਾ ਕਾਰਜ ਮੈਂ ਕਰ ਰਿਹਾ। ਮਹਾਰਾਜ ਕਹਿੰਦੇ ਨਹੀਂ, ਮਾਇਆ ਵੀ ਤੁਹਾਨੂੰ ਫੁਰਨਾ ਦਿੱਤਾ ਜਾ ਰਿਹਾ, ਇੱਧਰ ਸਿਰਫ ਖੇਡਣ ਵਾਸਤੇ ਦਿੱਤਾ ਸੀਗਾ, ਨਾ ਕਿ ਇਹਦੇ ਵਿੱਚ ਫਸਣ ਲਈ। ਇਸ ਤੋਂ ਨਿਰਲੇਪ ਹੋ ਕੇ ਖੇਡਣਾ ਸੀ। ਇਸੇ ਕਰਕੇ ਫਿਰ ਗੁਰੂ ਸਾਡੇ ਤੇ ਖੁਸ਼ ਹੋਏ, ਮਹਾਰਾਜ ਨੇ ਸਾਨੂੰ ਅਨਹਦ ਬਾਣੀ ਉਹ ਸ਼ਬਦ ਬਖਸ਼ਿਆ। ਸ਼ਬਦ ਬਖਸ਼ ਕੇ ਮਨ ਨਿਰਲੇਪ ਹੋ ਗਿਆ, ਕਿਉਂਕਿ ਮਨ ਜਾਗਰਤ ਅਵਸਥਾ ਦੇ ਵਿੱਚ ਹੈ, ਮਨ ਮਾਲਕ ਦਾ ਬੱਚਾ ਹੈ ਤੇ ਉਹ ਬਹਿ ਕੇ ਦ੍ਰਿਸ਼ਟਮਾਨ ਦੇ ਵਿੱਚ, ਜਿਵੇਂ ਇੱਧਰ ਖਿਲਾਰਾ ਆਪਾਂ ਕਾਲ ਦਾ ਦੇਸ਼ ਦੇਖਦੇ ਹਾਂ, ਉਹ ਅੰਦਰ ਹੀ ਬੈਠ ਕੇ ਫਿਰ ਉਹ ਦਰਸ਼ਕ ਬਣ ਕੇ ਦੇਖਦਾ ਵੀ ਵਿਚਾਰ ਤਾਂ ਕੋਈ ਹੋਰ ਦੇ ਰਿਹਾ, ਵੀ ਮੈਂ ਤਾਂ ਵਿਚਾਰ ਲੈਣੇ ਨਹੀਂ।
ਤੇ ਸ਼ਬਦ ਗੁਰੂ ਦੇ ਜਹਾਜ਼ ਤੇ ਬੈਠ ਕੇ ਪਤਾ ਲੱਗਦਾ ਹੈ ਵੀ ਇਹ ਸਾਹਮਣੇ ਸਾਰਾ ਖੇਲ ਜਿਹੜਾ ਮਾਲਕ ਦਾ ਚੱਲ ਰਿਹਾ ਹੈ। ਮਾਲਕ ਨੇ ਹੀ ਸ਼ਬਦ ਦੇ ਵਿੱਚੋਂ ਮਨ ਪੈਦਾ ਕੀਤਾ, ਮਨ ਦੇ ਵਿੱਚ ਸੂਖਮ ਆਕਾਰ ਦਿੱਤੇ, ਸਾਰਾ ਖੇਲ ਚੱਲ ਰਿਹਾ ਸੰਸਾਰ ਦੇ ਵਿੱਚ ਨਾ। ਇਸ ਕਰਕੇ ਜਦੋਂ ਅਨਹਦ ਬਾਣੀ ਪ੍ਰਗਟ ਹੋਈ, ਮਹਾਰਾਜ ਕਹਿੰਦੇ ਹਉਮੈ ਦਾ ਵਿਨਾਸ਼ ਹੋ ਗਿਆ। ਜਿਹੜੀ ਮਾਇਆ ਰੂਪ ਹਉਮੈ ਸੀ, ਜਿਹੜੀ ਸਾਨੂੰ ਇਹ ਕਹਿ ਰਹੀ ਸੀ ਵੀ ਇਹ ਸਰੀਰ ਵੀ ਮੇਰਾ ਹੈ, ਇਹ ਕੁਟੰਬ ਵੀ ਮੇਰਾ ਹੈ, ਇਹ ਦੇਸ਼ ਵੀ ਮੇਰਾ ਹੈ, ਇਹ ਹਰ ਚੀਜ਼ ਦੀ ਹਉਮੈ ਕਰਾ ਰਹੀ ਸੀ, ਮਹਾਰਾਜ ਕਹਿੰਦੇ ਉਹ ਖਤਮ ਹੀ ਹੋ ਗਈ, ਕਿਉਂਕਿ ਮਨ ਨੇ ਆਪਣੇ ਮੂਲ ਨੂੰ ਪਛਾਣ ਲਿਆ। ਫਿਰ ਮਹਾਰਾਜ ਨੇ ਕਹਿੰਦੇ ਕਿਰਪਾ ਕਿਵੇਂ ਕਿਹਨੇ ਕੀਤੀ? ਕਹਿੰਦੇ ਸਤਿਗੁਰ ਸੇਵੇ ਆਪਣਾ ਹੋ ਸਦ ਕੁਰਬਾਣੇ ਤਾਸ, ਖੜ ਦਰਗਹਿ ਪਹਿਨਾਈਏ ਮੁਖ ਹਰ ਨਾਮ ਨਿਵਾਸ। ਹੁਣ ਸਤਿਗੁਰੂ ਨੂੰ ਸੇਵਿਆ, ਕਿਉਂਕਿ ਆਪਾਂ ਸਤਿਗੁਰੂ ਦੀ ਹੱਟ ਤੇ ਸਵਾਸ ਜਮ੍ਹਾਂ ਕਰਾਏ ਨਾ, ਕਿਸੇ ਦੀ ਹੱਟ ਤੇ ਜਮ੍ਹਾਂ ਨਹੀਂ ਕਰਾਏ। ਇੱਧਰ ਨਾ ਆਕਾਰ ਪੂਜਿਆ, ਨਾ ਆਪਾਂ ਕਿਸੇ ਨੂੰ ਆਧਾਰ ਬਣਾਇਆ, ਟੇਕ ਬਣਾਈ। ਆਪਾਂ ਸਰੀਰ ਨੂੰ ਭੁੱਲ ਕੇ ਨੇਤਰ ਬੰਦ ਕਰਕੇ ਜਦੋਂ ਆਪਾਂ ਸਿਮਰਨ ਕੀਤਾ, ਸਾਰਾ ਸਵਾਸ ਜਿੱਥੋਂ ਆ ਰਿਹਾ ਸੀ ਸਤਿਗੁਰੂ ਦੇ ਵੱਲੋਂ ਆਪਾਂ ਨੂੰ ਆ ਦਿੱਤਾ ਜਾ ਰਿਹਾ ਸੀ, ਤੇ ਉਹੀ ਸਵਾਸ ਆਪਾਂ ਉਹਨਾਂ ਨੂੰ ਵਾਪਸ ਜਮ੍ਹਾਂ ਕਰਾਤਾ। ਇੱਥੇ ਸਤਿਗੁਰ ਖੁਸ਼ ਹੋ ਗਏ, ਕਿਉਂਕਿ ਸਤਿਗੁਰ ਦੀ ਸੇਵਾ ਕੀਤੀ ਨਾ। ਤੇ ਮਹਾਰਾਜ ਕਹਿੰਦੇ ਕੁਰਬਾਨ ਜਾਈਏ ਉਹਨਾਂ ਤੇ। ਕਹਿੰਦੇ ਸਤਿਗੁਰ ਸੇਵੇ ਆਪਣਾ ਉਹ ਸਦ ਕੁਰਬਾਨੇ ਤਾਸ। ਕਹਿੰਦੇ ਜਿਨ੍ਹਾਂ ਨੇ ਗੁਰੂ ਦੇ ਰਾਹ ਤੇ ਚੱਲੇ, ਜਿਹੜੇ ਸ਼ਬਦ ਦੀ ਕਮਾਈ ਕੀਤੀ ਜਿਨ੍ਹਾਂ ਨੇ, ਉਹਨਾਂ ਤੇ ਕਹਿੰਦੇ ਕੁਰਬਾਨ ਜਾਈਏ। ਜਿਹੜੇ ਕਹਿੰਦੇ ਫਿਰ ਦਰਗਾਹ ਦੇ ਵਿੱਚ ਵੀ ਉਹਨਾਂ ਦਾ ਮੁੱਖ ਉਜਲਾ ਹੁੰਦਾ। ਉਹਨਾਂ ਨੂੰ ਨਾਮ ਦੇ ਨਾਲ ਜਿਹੜੇ ਹਜ਼ੂਰੀ ਵਿੱਚ ਆਪਾਂ ਵਸੇ ਹਾਂ ਹੁਣ, ਕਿਉਂਕਿ ਸ਼ਬਦ ਸੁਣਨਾ ਹਜ਼ੂਰੀ ਹੈ ਮਾਲਕ ਦੀ। ਕਹਿੰਦੇ ਨੇ ਗੁਰੂ ਦੀ ਹਜ਼ੂਰੀ ਵਿੱਚ ਰਹੋ। ਸ਼ਬਦ ਅੰਦਰ ਚੱਲ ਰਿਹਾ ਸਾਡੇ ਸਰੀਰ ਦੇ, ਤੇ ਸਾਹਮਣੇ ਆਪਾਂ ਧਿਆਨ ਵੀ ਖਾਲੀ ਖਲਾ ਚ ਆਪਾਂ ਰੱਖ ਕੇ ਚੱਲਣਾ ਹੁੰਦਾ ਸੰਸਾਰ ਦੇ ਵਿੱਚ, ਕਿਉਂਕਿ ਕਿਸੇ ਦੇ ਵਿਚਾਰ ਵੀ ਨਹੀਂ ਲੈਣੇ, ਕਿਉਂਕਿ ਜਦੋਂ ਆਪਾਂ ਇੱਥੇ ਵਿਚਰਨਾ, ਹੁਣ ਆਪਾਂ ਕਰਮ ਤੇ ਦੇਸ਼ ਤੇ ਨਿਕਲਣਾ, ਤੇ ਅੰਦਰੋਂ ਕਰਮ ਦਾ ਜਦੋਂ ਫੁਰਨਾ ਆਪਾਂ ਖਤਮ ਕਰਕੇ ਗੁਰੂ ਦੇ ਅਧੀਨ ਹੋ ਗਏ, ਜਦੋਂ ਆਪਾਂ ਸੰਸਾਰ 'ਚ ਜਾਵਾਂਗੇ ਹੁਣ ਆਪਣੇ ਕਰਮ ਤੇ, ਆਪਣੀ ਦ੍ਰਿਸ਼ਟੀ ਜਿਹੜੀ ਹੈ ਉਹ ਸਾਹਮਣੇ ਖਾਲੀ ਖਲਾ 'ਚ ਹੀ ਰੱਖਣੀ ਹੈ, ਕਿਉਂਕਿ ਆਪਾਂ ਨਾ ਕਿਸੇ ਦਾ ਵਿਚਾਰ ਲੈਣਾ, ਨਾ ਕਿਸੇ ਆਕਾਰ ਤੇ ਟੇਕ ਲਾਉਣੀ ਹੈ। ਜਿੰਨਾ ਕੁ ਕਰਮ ਦਾ ਫੁਰਨਾ ਕਿਸੇ ਨੇ ਅਫਸਰ ਤੁਹਾਨੂੰ ਦੇਣਾ ਹੈ ਤੇ ਓਨਾ ਕੁ ਲੈਣਾ, ਤੇ ਜਿੰਨਾ ਤੁਸੀਂ ਦੇਣਾ ਓਨਾ ਕੁ ਨਾਲ ਵਿਚਾਰ ਕਰਨੀ। ਟੇਕ ਆਪਣੇ ਸਤਿਗੁਰ ਤੇ ਤੇ ਗੁਰੂ ਤੇ, ਸਤਿਗੁਰ ਸਾਹਮਣੇ ਨੇ ਤੇ ਅੰਦਰ ਸ਼ਬਦ ਚੱਲ ਰਿਹਾ। ਤੇ ਮਹਾਰਾਜ ਕਹਿੰਦੇ ਵੀ ਦਰਗਾਹ ਦੇ ਵਿੱਚ ਵੀ ਐਸੇ ਗੁਰਮੁਖਾਂ ਨੂੰ ਪ੍ਰਵਾਨਗੀ ਮਿਲਦੀ ਹੈ। ਫਿਰ ਕਹਿੰਦੇ ਜਹ ਦੇਖਾ ਤਹ ਰਵ ਰਹੇ ਸਿਵ ਸ਼ਕਤੀ ਕਾ ਮੇਲ, ਤ੍ਰੈ ਗੁਣ ਬੰਦੀ ਦੇਹੁਰੀ ਜੋ ਆਇਆ ਜਗ ਸੋ ਖੇਲ। ਮਹਾਰਾਜ ਹੁਣ ਆਪਾਂ ਨੂੰ ਖੇਲ ਸਮਝਾਤਾ, ਕਹਿੰਦੇ ਸ਼ਿਵ ਸ਼ਕਤੀ ਦਾ ਖੇਲ ਚੱਲ ਰਿਹਾ, ਮਾਇਆ ਤੇ ਅਕਾਲ ਪੁਰਖ ਆਪ ਰਲ ਕੇ ਖੇਡ ਖੇਡ ਰਹੇ ਨੇ, ਕਿਉਂਕਿ ਉਹਨਾਂ ਨੇ ਪੈਦਾ ਕੀਤੀ ਹੈ ਤੇ ਉਹਨਾਂ ਨੇ ਫੁਰਨੇ ਪੈਦਾ ਕੀਤੇ ਹੈ, ਉਹਨਾਂ ਨੇ ਤ੍ਰੈਗੁਣ ਮਾਇਆ ਬਣਾਈ ਹੈ। ਇਹ ਤ੍ਰੈਗੁਣ ਮਾਇਆ ਦਾ ਭੇਦ ਦੇ ਰਹੇ ਨੇ, ਤ੍ਰੈਗੁਣ ਬੰਦੀ ਦੇਹੁਰੀ। ਕਹਿੰਦੇ ਇਹ ਤ੍ਰੈਗੁਣ ਮਾਇਆ ਨੇ ਸਾਨੂੰ ਇੱਥੇ ਬੰਨਿਆ ਹੋਇਆ ਸੀਗਾ, ਫਿਰ ਕਹਿੰਦੇ ਵੀ ਜੱਗ ਦੇ ਵਿੱਚ ਅਸੀਂ ਖੇਡਣ ਆਏ, ਤ੍ਰੈਗੁਣ ਮਾਇਆ ਦੇ ਵਿੱਚ ਖੇਡਣ ਆਏ, ਤੇ ਖੇਡਣ ਆ ਕੇ ਅਸੀਂ ਵਿਚਾਰਾਂ ਫੁਰਨਿਆਂ ਨੂੰ ਬਹੁਤ ਵੱਡੀ ਚੀਜ਼ ਸਮਝ ਲਿਆ, ਕਿਉਂਕਿ ਭੇਤ ਨਹੀਂ ਸੀ ਸ਼ਬਦ ਗੁਰੂ ਦਾ, ਸੱਚ ਦਾ ਭੇਤ ਨਹੀਂ ਸੀ। ਇੱਥੇ ਆ ਕੇ ਸੰਤਾਂ ਸਾਧੂਆਂ ਦਾ ਸੰਗ ਕੀਤਾ, ਨਾਮ ਅਭਿਆਸ ਕੀਤਾ, ਆਪਾਂ ਨੂੰ ਮਨ ਨੂੰ ਸਰੀਰ ਤੋਂ, ਇਹਨਾਂ ਵਿਚਾਰਾਂ ਤੋਂ, ਪੌਣ ਤੋਂ ਵੱਖ ਕਰਨਾ ਆ ਗਿਆ। ਸ਼ਿਵ ਸ਼ਕਤੀ ਦੇ ਮੇਲ ਦਾ ਖੇਲ ਪਤਾ ਲੱਗ ਗਿਆ ਵੀ ਇੱਧਰ ਮਨ ਖੇਡਦਾ ਕਿਵੇਂ ਹੈ ਸਰੀਰ 'ਚ ਆ ਕੇ, ਤੇ ਆਪਾਂ ਨਿਰਲੇਪ ਕਿਵੇਂ ਰਹਿਣਾ ਵਿਚਾਰਾਂ ਤੋਂ। ਉਹਦਾ ਸਹਾਰਾ ਸ਼ਬਦ ਹੀ ਹੈ, ਗੁਰੂ ਹੀ ਹੈ। ਤੇ ਮਹਾਰਾਜ ਕਹਿੰਦੇ ਵੀ ਇੱਧਰ ਜਦੋਂ ਸ਼ਿਵ ਸ਼ਕਤੀ ਦਾ ਖੇਲ ਮਹਾਰਾਜ ਨੇ ਚਲਾਇਆ, ਤ੍ਰੈਗੁਣੀ ਦੀ ਜਿਹੜੀ ਜਿਹੜੀ ਬੇੜੀਆਂ ਸੀਗੀਆਂ ਉਹ ਪਾਈਆਂ, ਤੇ ਉਹ ਜਗਤ ਸਾਰਾ ਇੱਧਰ ਆ ਕੇ ਖੇਡਣ ਲੱਗਾ ਵਿਚਾਰਾਂ ਦੇ ਵਿੱਚ। ਤੇ ਜਦੋਂ ਆਪਾਂ ਨੂੰ ਸਮਝ ਆ ਗਈ, ਸੋਝੀ ਆ ਗਈ ਵੀ ਸਿਮਰਨ ਕਰਕੇ ਠਹਿਰਾਵ 'ਚ ਜਾ ਕੇ ਕਿੱਥੇ ਵਿਚਾਰ ਰੁਕਦੇ ਆ, ਕਿੱਥੇ ਸ਼ਬਦ ਵੱਜਦਾ, ਜਦੋਂ ਆਪਾਂ ਉਸ ਥਾਂ ਤੇ ਗਏ ਤੇ ਆਪਾਂ ਨੂੰ ਖੇਡ ਸਮਝ ਆ ਗਿਆ ਵੀ ਇਹ ਤਾਂ ਖੇਡ ਹੀ ਵਿਚਾਰਾਂ ਦਾ ਚੱਲਦਾ ਸੰਸਾਰ ਦੇ ਵਿੱਚ। ਫਿਰ ਜਿਹੜੇ ਵਿਛੜੇ ਹੁੰਦੇ ਆ, ਫਿਰ ਮਹਾਰਾਜ ਕਹਿੰਦੇ ਵਿਜੋਗੀ ਦੁੱਖ ਵਿਛੜੇ ਮਨਮੁਖ ਲਹੇ ਨਾ ਮੇਲ, ਮਨ ਵੈਰਾਗੀ ਕਰ ਵਸੈ ਸੱਚ ਸੱਚ ਪੈ ਰਾਤਾ ਹੋਏ। ਫਿਰ ਮਹਾਰਾਜ ਕਹਿੰਦੇ ਵੀ ਜਿਹੜਾ ਵਿਜੋਗ ਹੈ, ਜਦੋਂ ਵਿਜੋਗ ਪੈ ਗਿਆ ਤਾਂ ਇੱਥੇ ਆ ਕੇ ਮਨ ਆਪ ਮੁਹਾਰੇ ਚੱਲ ਪਿਆ। ਨਹੀਂ ਭੇਤ ਸੀ ਗੁਰੂ ਸਾਹਿਬ ਦਾ ਨਾ, ਸ਼ਬਦ ਦਾ ਭੇਤ ਨਹੀਂ ਸੀ, ਮਨ ਆਪ ਮੁਹਾਰੇ ਚੱਲ ਪਿਆ। ਇੱਥੇ ਵਿਯੋਗ ਪੈ ਗਿਆ, ਵਿਚਾਰਾਂ 'ਚ ਖੇਡਣ ਲੱਗਾ। ਤੇ ਮਹਾਰਾਜ ਕਹਿੰਦੇ ਫਿਰ ਉਹਨੇ ਜਿਹਨੇ ਆਪਣੇ ਮਨ ਦੀ ਗੱਲ ਕੀਤੀ, ਮਨ ਨੂੰ ਅੱਗੇ ਰੱਖਿਆ, ਉਹਨੂੰ ਮਨ ਮੁੱਖ ਕਹਿ ਦਿੰਦੇ ਆ। ਕਹਿੰਦੇ ਉਹਨੇ ਆਪਣਾ ਮੁੱਖ ਰੱਖ ਕੇ ਗੱਲ ਕਰਦਾ, ਗੁਰੂ ਦੇ ਅਧੀਨ ਰਹਿ ਕੇ ਗੱਲ ਨਹੀਂ ਕਰਦਾ, ਤੇ ਇੱਧਰ ਉੱਧਰ ਦੀਆਂ ਵਿਚਾਰਾਂ ਕਰਦਾ। ਮਹਾਰਾਜ ਕਹਿੰਦੇ ਇੱਥੇ ਆ ਕੇ ਉਹ ਤੇ ਮੈਲ ਚੜ੍ਹਦੀ ਹੈ ਮਹਾਰਾਜ ਕਹਿੰਦੇ ਸੰਸਾਰ ਦੇ ਵਿੱਚ। ਤੇ ਇਸ ਕਰਕੇ ਕਹਿੰਦੇ ਫਿਰ ਮਨ ਜਿਹੜਾ ਬੈਰਾਗੀ ਨਹੀਂ ਹੋਇਆ, ਭਟਕਣਾ ਤੋਂ ਬਚਿਆ ਨਹੀਂ, ਤੇ ਜੇ ਸਰੂਪ 'ਚ ਟਿਕੇਗਾ, ਰਤੇਗਾ ਸ਼ਬਦ ਦੇ ਵਿੱਚ, ਪਰਮਾਤਮਾ ਦੇ ਅਦਬ 'ਚ ਰਹੇਗਾ, ਸਾਹਮਣੇ ਮਾਲਕ ਨੂੰ ਹੀ ਸੱਚ ਜਾਣੇਗਾ ਤੇ ਸ਼ਬਦ ਨੂੰ ਸੱਚ ਜਾਣੇਗਾ, ਕਹਿੰਦੇ ਫਿਰ ਉਹ ਬੈਰਾਗੀ ਹੋਏਗਾ। ਕਿਉਂਕਿ ਬੈਰਾਗ ਕੀ ਹੈ? ਜਿਹੜਾ ਮਾਇਆ ਤੋਂ ਨਿਰਲੇਪ ਰਹਿਣਾ, ਅੰਦਰੋਂ ਪ੍ਰੇਮ ਪੈਦਾ ਹੋ ਜਾਣਾ ਸੱਚੇ ਪਾਤਸ਼ਾਹ ਨਾਲ, ਵੀ ਪਤਾ ਹੈ ਵੀ ਜੇ ਜੋ ਵੀ ਸੰਸਾਰ ਦੇਖ ਰਹੇ ਹਾਂ ਇਹ ਨਾਸ਼ਵਾਨ ਹੈ। ਇਸ ਕਰਕੇ ਫਿਰ ਮਹਾਰਾਜ ਕੀ ਕਰਦੇ ਆ, ਕਹਿੰਦੇ ਗਿਆਨ ਮਹਾਰਸ ਭੋਗਵੈ ਬਹੁਤੇ ਭੁੱਖ ਨਾ ਹੋਏ, ਨਾਨਕ ਇਹ ਮਨ ਮਾਰ ਮਿਲ ਭੀ ਫਿਰ ਦੁੱਖ ਨਾ ਹੋਏ। ਹੁਣ ਇੱਥੇ ਖੇਡ ਖਤਮ ਕਰਤੀ ਮਹਾਰਾਜ ਨੇ, ਗਿਆਨ ਪ੍ਰਗਟ ਕਰਤਾ, ਸਾਨੂੰ ਅੰਮ੍ਰਿਤ ਵੀ ਆਇਆ, ਸ਼ਬਦ ਵੀ ਸੁਣਿਆ। ਜਿਹੜਾ ਅਕਾਲ ਪੁਰਖ ਦਾ ਗਿਆਨ ਹੈ, ਜਦੋਂ ਅੰਦਰ ਅਸੀਂ ਭੋਗਣ ਲੱਗ ਗਏ ਉਸ ਨੂੰ, ਕਹਿੰਦੇ ਫਿਰ ਤ੍ਰਿਸ਼ਨਾ ਨਹੀਂ ਵਿਆਪਦੀ, ਫਿਰ ਮਾਇਆ ਦੀ ਤ੍ਰਿਸ਼ਨਾ ਖਤਮ ਹੋ ਜਾਂਦੀ ਹੈ। ਫਿਰ ਬਸ ਖੇਡਣਾ ਹੀ ਰਹਿ ਜਾਂਦਾ ਇੱਧਰ ਆ ਕੇ, ਸਰੀਰ ਹੈ ਬਸ ਆਇਆ ਇੱਧਰ, ਮਨ ਇੱਧਰ ਖੇਡਣ ਆਇਆ, ਹੁਣ ਆਪਣੇ ਕਰਮ ਤੇ ਜਾਣਾ ਹੈ। ਦੇਖੋ ਸੰਸਾਰ 'ਚ ਕੀ ਹੋ ਰਿਹਾ, ਕੋਈ ਭੁੱਲਿਆ ਮਿਲੇਗਾ, ਕੋਈ ਜਾਗਿਆ ਮਿਲੇਗਾ। ਜਿਹੜਾ ਪਿਆਰਾ ਮਿਲਦਾ ਉਹਦੇ ਨਾਲ ਬੈਠ ਕੇ ਵਿਚਾਰ ਕਰ ਲਓ, ਤੁਹਾਡੀ ਰਾਸ ਵੱਜੇਗੀ। ਤੇ ਜੇ ਤੁਹਾਨੂੰ ਲੱਗਦਾ ਵੀ ਕਿ ਭੁੱਲਿਆ ਹੋਇਆ, ਉਹਦੇ ਨਾਲ ਮਾੜੀ ਜਿਹੀ ਵਿਚਾਰ ਕੀਤੀ ਤੇ ਆਪਦਾ ਧਿਆਨ ਖਾਲੀ 'ਚ ਸੁਰਤੀ ਸ਼ਬਦ ਦੇ ਵਿੱਚ ਤੇ ਆਪਣੇ ਆਨੰਦ 'ਚ ਵਿਚਰੀ ਜਾਣਾ, ਸਹਿ ਸਹਿ ਸਿਮਰਨ ਕਰੀ ਜਾਣਾ, ਆਪਦਾ ਕਰਮ ਕਰੀ ਜਾਣਾ। ਕਹਿੰਦੇ ਨਾਨਕ ਇਹੋ ਮਨ ਮਾਰ ਮਿਲ ਵੀ ਦੁੱਖ ਨਾ ਹੋਏ। ਮਹਾਰਾਜ ਇਸ ਲਾਸਟ ਲਾਈਨ ਦੇ ਵਿੱਚ ਸਾਰਾ ਸਮਝਾ ਦਿੰਦੇ ਆ, ਕਹਿੰਦੇ ਇਸ ਜਿਹਦੇ ਮਨ ਨੂੰ ਜਿਵੇਂ ਤੁਸੀਂ ਮਾਰ ਲਿਆ ਨਾ, ਕਹਿੰਦੇ ਫਿਰ ਦੁੱਖ ਨਹੀਂ ਲੱਗਦਾ। ਸੰਸਾਰ ਦੇ ਵਿੱਚ ਸ਼ਬਦ ਦੇ ਦੁਆਰਾ ਹੀ ਖੇਲ ਚੱਲ ਰਹੀ ਹੈ।
ਤੇ ਸ਼ਬਦ ਜਿਸ ਦਿਨ ਮਾਲਕ ਨੇ ਬੰਦ ਕਰਤਾ, ਪੌਣ ਨੂੰ ਪੁੱਠਾ ਖਿੱਚ ਲਿਆ, ਖੇਲ ਬੰਦ ਕਰ ਦੇਣੀ ਹੈ। ਤੇ ਅਸੀਂ ਖੇਡ ਦੇ ਵਿੱਚ ਇਸ ਟਾਈਮ ਆਏ ਹੋਏ ਹਾਂ ਤੇ ਸਾਨੂੰ ਇਹਤਿਆਤ ਰੱਖਣ ਦੀ ਲੋੜ ਹੈ, ਕਿਉਂਕਿ ਆਪਾਂ ਜਦੋਂ ਪੌਣ 'ਚ ਰਲਦੇ ਹਾਂ ਇੱਧਰ ਆ ਕੇ, ਜਦੋਂ ਕੋਈ ਵੀ ਵਿਚਾਰ ਦਿੱਤਾ ਜਾਂਦਾ ਜਿਹਦੇ ਵਿੱਚ ਆਪਾਂ ਖੁਸ਼ੀ, ਗਮੀ, ਹਰਖ, ਸੋਗ ਲੈਂਦੇ ਹਾਂ, ਮਹਾਰਾਜ ਕਹਿੰਦੇ ਇੱਥੋਂ ਵਿਚਾਰ ਰੱਖਣਾ, ਉਸਤਤ ਨਿੰਦਾ ਦੋਹੇ ਤਿਆਗੋ। ਇਸ ਕਰਕੇ ਦੋਨਾਂ ਨੂੰ ਛੱਡਣ ਦਾ ਹੁਕਮ ਹੈ, ਕਿਉਂਕਿ ਸ਼ਬਦ ਗੁਰੂ ਤੇ ਧਿਆਨ ਰੱਖਣਾ ਤੇ ਸਤਿਗੁਰੂ ਦੀ ਓਟ ਲੈਣੀ। ਸਾਹਮਣੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਖਾਲੀ ਖਲਾ ਦੇ ਵਿੱਚ ਨੇਤਰਾਂ ਸਾਹਮਣੇ, ਕਿਸੇ ਤੇ ਉਹ ਟੇਕ ਲਾਉਣੀ ਨਹੀਂ ਆਪਾਂ ਆਕਾਰਾਂ ਤੇ। ਇਸ ਕਰਕੇ ਜੇ ਆਪਾਂ ਇਵੇਂ ਦਾ ਜੀਵਨ ਬਣਾ ਕੇ ਚੱਲਾਂਗੇ ਤੇ ਸਾਡੀ ਗਿਆਨ ਇੰਦਰੀਆਂ ਤੇ ਲੋਡ ਨਹੀਂ ਆਊਗਾ, ਕਿਉਂਕਿ ਹੁਣ ਆਪਾਂ ਕਮਾਈ ਕਰਕੇ ਨਿਕਲਣਾ ਘਰੋਂ। ਜਦੋਂ ਆਪਾਂ ਸਿਮਰਨ ਕੀਤਾ, ਕਮਾਈ ਕਰਕੇ ਜਦੋਂ ਆਪਾਂ ਨਿਕਲਾਂਗੇ ਤਾਂ ਇਹ ਕਮਾਈ ਜਿਹੜੀ ਹੈ ਇਹ ਫਿਰ ਨਾਲ ਚੱਲਦੀ ਹੈ। ਦਰਗਾਹ ਸਾਡੇ ਸਾਹਮਣੇ ਹੈ ਤੇ ਦਰਗਾਹ 'ਚ ਆਪਾਂ ਵਿਚਰ ਰਹੇ ਹਾਂ ਖਾਲੀ ਖਲਾ ਦੇ ਵਿੱਚ। ਚੌਗਿਰਦ ਹਮਾਰੇ ਰਾਮ ਕਾਰ ਤੁਕ ਲਗੇ ਨਾ ਭਾਈ, ਸਾਡੇ ਆਲੇ ਦੁਆਲੇ ਮਾਲਕ ਨੇ, ਸਾਡੇ ਰੋਮਾਂ ਦੇ ਵਿੱਚ ਉਹਨਾਂ ਨੇ ਇੱਕ ਇੱਕ ਰੋਮ ਨੂੰ ਸਵਾਸ ਦੇ ਰਹੇ ਆ। ਹਰ ਇੱਕ ਚੀਜ਼ ਜ਼ਿੰਦਾ, ਦੇਖੋ ਰੋਮ ਰੋਮ ਸਿਮਰਨ ਕਰ ਰਹੀ ਹੈ। ਪਰ ਜਦੋਂ ਇਹ ਭੁੱਲਦਾ ਹੈ, ਵਿਸਰਦਾ ਹੈ, ਤੇ ਉਦੋਂ ਸਾਡੀ ਵਿਚਾਰਕ ਮੌਤ ਹੋ ਜਾਂਦੀ ਹੈ, ਅਸੀਂ ਵਿਚਾਰਾਂ 'ਚ ਫਸ ਜਾਂਦੇ ਹਾਂ। ਕਿਉਂਕਿ ਵਿਚਾਰ ਲੈਣੇ ਹੈ, ਪਰ ਵਿਚਾਰ ਲੈਂਦੇ ਹੋਏ ਸ਼ਬਦ ਗੁਰੂ ਦਾ ਆਸਰਾ ਤੇ ਸੱਚ ਦਾ ਆਸਰਾ ਲੈ ਕੇ ਆਪਾਂ ਇੱਧਰ ਖੇਡਣਾ ਸੰਸਾਰ ਦੇ ਵਿੱਚ ਨਿਰਲੇਪ ਰਹਿ ਕੇ। ਬਸ ਇਹ ਜੁਗਤ ਹੀ ਦੱਸੀ ਮਹਾਰਾਜ ਸੱਚੇ ਪਾਤਸ਼ਾਹ ਨੇ, ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਾਂ ਨੂੰ। ਇਸ ਜੁਗਤ ਨਾਲ ਹੀ ਸੰਸਾਰ ਛੁੱਟ ਸਕਦਾ ਹੈ। ਮਹਾਰਾਜ ਕਹਿੰਦੇ ਜੋਰ ਨਾ, ਇਹਨੂੰ ਵੱਖਰਾ ਪੜ੍ਹਨਾ ਹੈ। ਕਹਿੰਦੇ ਜੁਗਤੀ ਛੁਟੇ ਸੰਸਾਰ। ਫਿਰ ਕਹਿੰਦੇ ਵਿਚਾਰਾਂ ਦੇ ਨਾਲ ਤੁਸੀਂ ਜ਼ੋਰ ਲਾ ਕੇ ਨਹੀਂ ਛੱਡ ਸਕਦੇ। ਜਿਹੜੀ ਇਹ ਜੁਗਤ ਲਈ ਹੈ ਆਪਾਂ, ਸਿਮਰਨ, ਸੱਚ, ਧਿਆਨ, ਬਾਣੀ, ਆਨੰਦ ਵਿੱਚ ਰਹਿਣਾ, ਇਹ ਖੇੜੇ ਦੇ ਵਿੱਚ ਰਹਿਣਾ। ਨਾਨਕ ਭਗਤਾਂ ਸਦਾ ਵਿਗਾਸ, ਸੁਣੀਏ ਦੁੱਖ ਪਾਪ ਕਾ ਨਾਸ। ਮਹਾਰਾਜ ਕਹਿੰਦੇ ਫਿਰ ਨਾਸ ਹੋ ਜਾਂਦਾ। ਸਿਮਰੋ ਸਿਮਰ ਸਿਮਰ ਸੁਖ ਪਾਓ, ਕਲ ਕਲੇਸ਼ ਤਨ ਮਾਹਿ ਮਿਟਾਓ। ਕਹਿੰਦੇ ਏਦਾਂ ਹੀ ਜਪਦੇ ਜਪਦੇ ਜਦੋਂ ਆਪਾਂ ਸੰਸਾਰ ਦੀ ਯਾਤਰਾ ਕਰਾਂਗੇ, ਕਹਿੰਦੇ ਇਹ ਵਿਚਾਰਾਂ ਦੇ ਜਾਲ ਸਾਨੂੰ ਨਹੀਂ ਹੋਣਗੇ, ਸਾਡੇ ਮੁਖ ਉਜਲੇ ਜਾਣਗੇ। ਮਹਾਰਾਜ ਕਹਿੰਦੇ ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਤੇ ਗੁਰਮੁਖ ਪਿਆਰਿਓ, ਇਹ ਵਿਚਾਰ ਸੀ ਸੱਚੇ ਪਾਤਸ਼ਾਹ ਨੇ ਜੋ ਵੀ ਵਿਚਾਰ ਕਰਾਈ ਹੈ ਆਪਣੇ ਹੁਕਮ ਦੇ ਵਿੱਚ। ਕੋਈ ਦਾਸ ਤੋਂ ਗੁਰਬਾਣੀ ਪੜ੍ਹਦਿਆਂ ਜਾਂ ਗੁਰਬਾਣੀ ਦੀ ਵਿਚਾਰ ਕਰਦਿਆਂ ਕੋਈ ਵੱਧ ਘੱਟ ਅੱਖਰ ਬੋਲਿਆ ਜਾਂਦਾ, ਆਪ ਜੀ ਸੰਗਤ ਤੇ ਗੁਰੂ ਸਾਹਿਬਾਨ ਬਖਸ਼ਣ ਯੋਗ ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।